ਪਿਛਲੀਆਂ ਸਰਕਾਰਾਂ ਨੇ ਉਹ ਵੰਡੇ, ਬਹੁਤ ਵੰਡੇ। ਈਵਨ ਤਿੰਨ ਮਹੀਨਿਆਂ ਵਾਲੀ ਸਰਕਾਰ ਨੇ ਵੀ ਧੂੜ ਕੱਢਤੀ ਸੀ ਵੰਡਣ ਦੀ, ਇਹ 'ਚ ਕੋਈ ਸ਼ੱਕ ਨਹੀਂਗਾ। ਇਹ ਸਾਰੀਆਂ ਪਿਛਲੀਆਂ ਸਰਕਾਰਾਂ ਦੋਸ਼ੀ ਨੇ ਤੇ ਤੁਸੀਂ ਉਹ ਬੰਦ ਕੀਤਾ ਸੀ, ਤਾਂ ਫਿਰ ਹੁਣ ਕਿਉਂ ਖੋਲ ਰਹੇ ਹੋ? ਦੱਸ ਦਿਓਗੇ ਇਹਦਾ ਕਾਰਨ? ਤੁਸੀਂ ਇੱਕ ਨਵਾਂ ਤਰੀਕਾ ਅਪਣਾਇਆ ਕਿ ਜੀ ਅਸੀਂ ਲੈਂਡ ਪੂਲਿੰਗ ਵਾਲਾ ਮਾਮਲਾ ਕਰਾਂਗੇ। ਮੈਂ ਤੁਹਾਨੂੰ ਦੱਸਦਾ ਇਹਦੇ ਪਿੱਛੇ ਅਸਲੀਅਤ ਕੀ ਹੈ। ਇਹਦੇ ਪਿੱਛੇ ਅਸਲੀਅਤ ਇਹ ਹੈ ਕਿ ਜਿਵੇਂ ਤੁਸੀਂ ਇਹ ਅਨਾਉਂਸ ਕੀਤਾ ਹੈ, ਲੁਧਿਆਣੇ ਦੇ ਵਿੱਚ ਜਿੰਨੇ ਬਿਲਡਰ ਲੌਬੀ ਆ ਉਹਨਾਂ 'ਚ ਭਾਅ ਦੀ ਬਣ ਗਈ ਹੈ ਤੇ ਉਹਨਾਂ ਨੇ ਤੁਹਾਨੂੰ ਅਪਰੋਚ ਕਰਨਾ ਸ਼ੁਰੂ ਕਰਤਾ ਹੈ, ਔਰ ਹੋ ਸਕਦਾ ਉਹ ਇੰਨੇ ਕੁ ਪੈਸੇ ਦੇ ਦੇਣ ਕਿ ਇਹ ਗੱਲ ਵਿੱਚ ਹੀ ਧਰੀ ਧਰਾਈ ਰਹਿ ਜੇ। ਉਹਨਾਂ ਨੂੰ ਡਰਾਉਣ ਲਈ ਵੀ ਤਾਂ ਇਹ ਗੱਲ ਹੋ ਸਕਦੀ ਹੈ। ਤੇ ਜਾਂ ਇਹ ਪਾਸ ਹੋ ਜੇ, ਮੰਨ ਲਓ ਲੋਕ ਆ ਜਾਣ ਤੁਹਾਡੇ ਕੋਲੇ ਤੇ ਤੁਸੀਂ ਇਹਨੂੰ ਕਰਨ ਨੂੰ ਰੈਡੀ ਹੋ ਜਾਓ, ਤਾਂ ਫਿਰ ਤੁਸੀਂ ਕੀ ਕਰੋਗੇ? ਵਰਲਡ ਬੈਂਕ ਕੋਲੇ ਜਾਓਗੇ, ਤੁਸੀਂ ਕਹੋਗੇ ਜੀ ਦੇਖੋ ਅਸੀਂ ਥੋੜੇ ਜਿਹੇ ਸਸਤੇ ਘਰ ਪ੍ਰੋਵਾਈਡ ਕਰਨੇ ਆ, ਇਸ ਲਈ ਸਾਨੂੰ ਲੋਨ ਦਿੱਤਾ ਜਾਵੇ। ਤੁਸੀਂ ਉਹ ਲੋਨ ਲੈ ਕੇ ਜੋ ਕਰੋਗੇ, ਜੋ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ, ਤੁਸੀਂ ਵੀ ਉਹ ਕਰੋਗੇ। ਬੋਝ ਕਿਹਦੇ ਸਿਰ ਤੇ ਪਊਗਾ? ਪੰਜਾਬ ਦੇ ਸਿਰ ਤੇ। ਆਹੀ ਕਰਨ ਜਾ ਰਹੇ ਹੋ। ਇਹ ਦੋਨੇ ਪੋਸੀਬਿਲਿਟੀਆਂ ਕਿ ਨਹੀਂ ਕੀਤਾ ਤਾਂ ਤੁਸੀਂ ਇੱਕ ਬਿਲਡਰ ਲੌਬੀ ਨੂੰ ਡਰਾ ਕੇ ਉਹਨਾਂ ਤੋਂ ਕੀ ਕੁਝ ਲੈ ਲਓਗੇ, ਹੋਇਆ ਤਾਂ ਵਰਲਡ ਬੈਂਕ ਤੋਂ ਲੋਨ ਲੈ ਲਓਗੇ। ਔਰ ਇਹ ਕੱਲਾ ਮੈਂ ਤੁਹਾਨੂੰ ਇੱਕ ਹੋਰ ਲੋਕਾਂ ਨੂੰ ਵੀ ਦੱਸ ਦਿਆਂ ਕਿ ਕੱਲਾ ਇੱਥੋਂ ਦਾ ਨਹੀਂ, ਮੋਹਾਲੀ ਦਾ ਵੀ ਪਲਾਨ ਹੋ ਰਿਹਾ ਹੈ ਸਤਾਰਾਂ ਹਜ਼ਾਰ ਏਕੜ ਦਾ। ਅਨੰਦਪੁਰ ਸਾਹਿਬ ਔਰ ਰੋਪੜ ਦੇ ਵਿਚਲਾ ਵੀ ਇੱਕ ਪਲਾਨ ਹੋ ਰਿਹਾ ਜਗ੍ਹਾ ਦਾ ਕਿ ਉਹਦੇ 'ਚ ਵੀ ਕੁਛ ਹੈ ਜੀ ਚੀਜ਼ ਇੱਕ ਮਤਲਬ ਕਹਿ ਲਓ ਕਾਲੋਨੀਜ਼ ਜਾਂ ਕੁਛ ਵਸਾਇਆ ਜਾਵੇ ਉੱਥੇ ਵੀ। ਫਤਿਹਗੜ੍ਹ ਸਾਹਿਬ ਦੇ ਵੀ ਨਾਲ ਹੋ ਰਿਹਾ ਹੈ, ਇਹ ਬੜੇ ਸ਼ਹਿਰਾਂ 'ਚ ਹੋ ਰਿਹਾ ਹੈ। ਇਹਦੇ ਪਿੱਛੇ ਕੀ ਗੇਮ ਹੈ ਇਹਨਾਂ ਦੋਵਾਂ 'ਚ? ਹੁਣ ਰਹੀ ਗੱਲ ਇਹ ਕਿ ਜੇ ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਸਸਤੇ ਘਰ ਪ੍ਰੋਵਾਈਡ ਕਰਨੇ ਆ ਕਿਉਂਕਿ ਜਿਹੜੇ ਐਗਜ਼ਿਸਟਿੰਗ ਘਰ ਨੇ ਉੱਥੇ ਜਗ੍ਹਾ ਹੀ ਹੈ ਨਹੀਂ ਲੋਕਾਂ ਦੇ ਲੈਣ ਲਈ, ਤਾਂ ਅਸੀਂ ਤਾਂ ਲੋਕਾਂ ਲਈ ਕਰ ਰਹੇ ਹਾਂ। ਇਹਦਾ ਨੁਕਸਾਨ ਦੱਸ ਦਿੰਦਾ ਮੈਂ ਤੁਹਾਨੂੰ ਆਪ ਵਾਲਿਓ, ਔਰ ਸਪੈਸ਼ਲੀ ਮੈਂ ਆਪਦੇ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹਦਾ ਨੁਕਸਾਨ ਇਹ ਹੈ ਕਿ ਜਿਹੜਾ ਇਹ ਪ੍ਰਦੇਸ਼ ਹੈ ਖੇਤੀਬਾੜੀਆਂ ਦਾ ਪ੍ਰਦੇਸ਼ ਹੈ, ਐਗਰੀਕਲਚਰਲ ਸਟੇਟ ਹੈ ਇਹ, ਔਰ ਇਹਨੂੰ ਤੁਸੀਂ ਪਿੰਡਾਂ ਨੂੰ ਉਜਾੜ ਕੇ ਸ਼ਹਿਰ ਬਣਾ ਰਹੇ ਹੋ। ਬਾਈ ਪਿੰਡ ਕੱਲੇ ਲੁਧਿਆਣੇ ਦੇ ਨੇੜਲੇ ਉਜਾੜ ਰਹੇ ਹੋ, ਤਾਂ ਉਹਦਾ ਮਤਲਬ ਕੀ ਹੋਊਗਾ? ਇੱਕ ਤਾਂ ਤੁਸੀਂ ਉੱਥੋਂ ਦੇ ਲੋਕ ਵਿਚਾਰੇ ਕੀ ਦੱਸਣਗੇ ਜਿਹੜੇ ਉਹਨਾਂ ਪਿੰਡਾਂ 'ਚ ਜੰਮੇ ਕਿ ਅਸੀਂ ਰਹਿਣ ਵਾਲੇ ਕਿੱਥੋਂ ਦੇ ਹਾਂ। ਔਰ ਵੈਸੇ ਵੀ ਤੁਸੀਂ ਉਸੇ ਜਿਹੜਾ ਇੱਕ ਮਾਡਲ ਚੱਲ ਰਿਹਾ ਹੈ ਕਿ ਜ਼ਮੀਨਾਂ ਲੈ ਲਓ, ਇਹਨਾਂ ਨੂੰ ਮਜ਼ਦੂਰ ਬਣਾ ਕੇ ਬਣਾ ਦਿਓ, ਅੱਗੇ ਧੱਕ ਦਿਓ, ਆਹੀ ਪਾਸੇ ਜਾ ਰਹੇ ਹੋ ਜੋ ਇੱਕ ਪੂਰਾ ਸਿਸਟਮ ਚੱਲ ਰਿਹਾ ਹੈ, ਜਿਹਦੇ ਕਰਕੇ ਕਿਸਾਨੀ ਮੋਰਚਾ ਵੀ ਲੱਗਿਆ ਸੀ, ਕਿ ਅਸੀਂ ਉਸੇ ਪਾਸੇ ਜਾ ਰਹੇ ਹਾਂ ਕਿ ਸਸਤੀ ਲੇਬਰ ਪ੍ਰੋਵਾਈਡ ਕਰਵਾ ਰਹੇ ਹਾਂ ਔਰ ਐਗਰੀਕਲਚਰ ਲੈਂਡ ਨੂੰ, ਔਰ ਉਹ ਐਗਰੀਕਲਚਰ ਲੈਂਡ ਜੋ ਬਾਕਮਾਲ ਲੈਂਡ ਹੈ, ਖਰਾਬ ਵਾਲੀ ਲੈਂਡ ਲੈ ਲਓ ਤੁਸੀਂ, ਦੁਨੀਆ 'ਚ ਦੇਸ਼ 'ਚ ਵੀ ਬੜੀ ਪਈ ਹੈ, ਆਪਣੇ ਹੁਣ ਪੰਜਾਬ 'ਚ ਵੀ ਹੈਗੀ ਹੈ, ਉੱਥੇ ਕਿਉਂ ਨਹੀਂ ਕਰਦੇ? ਔਰ ਮੈਂ ਤੁਹਾਨੂੰ ਇਹਦਾ ਇੱਕ ਬੈਟਰ ਸੋਲੂਸ਼ਨ ਦੱਸਦਾ। ਤੁਸੀਂ ਆਂਹਦੇ ਨਾ ਕਿ ਘਰ ਸਸਤੇ ਕਰਨੇ ਆ ਤੇ ਲੋਕਾਂ ਲਈ ਪ੍ਰੋਵਾਈਡ ਹੋਣ, ਹੁਣ ਹੋ ਨਹੀਂ ਰਹੇਗੇ। ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇਗੇ? ਦੁਨੀਆ ਦੇ ਵਿੱਚ ਇੱਕ ਟੈਕਸ ਲੱਗਦਾ, ਵੈਕੈਂਸੀ ਟੈਕਸ। ਉਹ ਕੀ ਹੈ? ਟੈਕਸ ਦਾ ਮਤਲਬ ਕਿ ਕਿਸੇ ਵੀ ਬੰਦੇ ਨੇ ਅਗਰ ਆਪਣੇ ਘਰ ਜ਼ਿਆਦਾ ਲੈ ਕੇ ਰੱਖੇ ਹੋਏ ਨੇ, ਕਿਸੇ ਬਿਲਡਰ ਨੇ ਜਾਂ ਕਿਸੇ ਇਨਵੈਸਟਰ ਨੇ, ਉਹਨਾਂ ਘਰਾਂ ਦੇ ਉੱਤੇ ਜੇ ਉਹ ਖਾਲੀ ਪਏ ਨੇ, ਨਾ ਉਹ ਕਿਰਾਏ ਦਾ ਕਿਰਾਏ ਲਈ ਅਵੇਲੇਬਲ ਨੇ, ਨਾ ਹੀ ਉੱਥੇ ਕਿਰਾਏਦਾਰ ਰਹਿੰਦੇ ਨੇ ਤੇ ਨਾ ਹੀ ਉਹ ਵੇਚੇ ਜਾ ਰਹੇ ਨੇ ਕਿਸੇ ਨੂੰ, ਤਾਂ ਉਹਨਾਂ ਤੇ ਖਾਲੀ ਘਰਾਂ ਤੇ ਟੈਕਸ ਲਾ ਦਿਓ, ਜਿਵੇਂ ਦੁਨੀਆ 'ਚ ਲੱਗਿਆ ਹੋਇਆ। ਅਮਰੀਕਾ 'ਚ ਵੀ ਹੈ, ਕੈਨੇਡਾ 'ਚ ਵੀ ਹੈ, ਯੂਰਪ 'ਚ ਵੀ ਹੈ, ਆਸਟ੍ਰੇਲੀਆ 'ਚ ਵੀ ਹੈ। ਤੁਸੀਂ ਕਿਉਂ ਨਹੀਂ ਲਾ ਦਿੰਦੇ? ਬੜਾ ਸੌਖਾ ਕੰਮ ਹੈ ਕਿ ਘਰ ਖਾਲੀ ਨਾ ਰੱਖੋ ਤੁਸੀਂ, ਜਾਂ ਕਿਰਾਏਦਾਰ ਨੂੰ ਦਿਓ ਜਾਂ ਵੇਚੋ। ਔਰ ਇਹ ਕਿੰਨੀਆਂ ਬਿਲਡਿੰਗਾਂ ਦੇ ਵਿੱਚ ਕਿੰਨੇ ਕਿੰਨੇ ਫਲੈਟ, ਕਿੰਨੀਆਂ ਕੋਠੀਆਂ ਖਾਲੀਆਂ ਪਈਆਂ ਨੇ, ਕਿਉਂ ਨਹੀਂ ਕਰਦੇ ਇਹ ਤੁਸੀਂ? ਸੈਂਟਰ ਦੇ ਵਿੱਚ ਇੱਕ ਕਾਨੂੰਨ ਹੈ ਇਨਕਮ ਟੈਕਸ ਦੇ ਵਿੱਚ ਕਿ ਤੁਸੀਂ ਦੋ ਘਰਾਂ ਤੋਂ ਉੱਤੇ ਜੇ ਘਰ ਹੈ ਤਾਂ ਉਹਦੇ ਤੇ ਇੱਕ ਹਲਕਾ ਜਿਹਾ ਟੈਕਸ ਲੱਗਦਾ ਤੁਹਾਡੇ ਤੇ। ਉਹ ਟੈਕਸ ਵੀ ਚੋਰੀ ਕਿਵੇਂ ਹੁੰਦਾ, ਸਾਰਿਆਂ ਨੂੰ ਪਤਾ ਕਿ ਜੀ ਇੱਥੇ ਮੇਰਾ ਪੁੱਤ ਰਹਿੰਦਾ, ਇੱਥੇ ਮੇਰੀ ਮਾਂ ਰਹਿੰਦੀ ਹੈ, ਚੈੱਕ ਕੋਈ ਕਰਦਾ ਨਹੀਂ। ਤੁਸੀਂ ਆਪਣੀਆਂ ਜਿਹੜੀਆਂ ਮਿਊਨਿਸਪਲ ਕਮਿਸ਼ਨ ਜਾਂ ਮਿਊਨਿਸਪਲ ਕਮੇਟੀਆਂ ਨੇ, ਉਹਦੇ ਥੱਲੇ ਇਹ ਟੈਕਸ ਲਾ ਦਿਓ। ਕੈਨੇਡਾ 'ਚ ਹੈ, ਵੈਨਕੂਵਰ 'ਚ ਹੈ, ਵਿਆਨਾ, ਮਤਲਬ ਦੁਨੀਆ ਦੇ ਹਰ ਦੇਸ਼ 'ਚ ਹੈ। ਮੈਂ ਤੁਹਾਨੂੰ ਵੈਨਕੂਵਰ ਦੀ ਉਦਾਹਰਨ ਦੇ ਦਿੰਦਾ, ਉੱਥੇ ਹੈਗਾ ਤੀਜਾ ਹਿੱਸਾ ਟੈਕਸ ਹੈ। ਜੇ ਤੁਹਾਡਾ ਛੇ ਮਹੀਨੇ ਤੋਂ ਉੱਤੇ ਬਣਿਆ ਹੋਇਆ ਘਰ ਜਾਂ ਕੋਠੀ, ਮਤਲਬ ਫਲੈਟ ਜਾਂ ਕੋਠੀ, ਜੇ ਛੇ ਮਹੀਨੇ ਤੋਂ ਉੱਤੇ ਖਾਲੀ ਰਹਿੰਦਾ ਹੈ, ਤਾਂ ਉਹਦੇ ਤੇ ਤੀਜਾ ਹਿੱਸਾ, ਉਹਦੀ ਜੋ ਵੀ ਵੈਲਿਊਏਸ਼ਨ ਹੈ ਉਹਦਾ ਤੀਜਾ ਹਿੱਸਾ ਉਹਦੇ ਤੇ ਟੈਕਸ ਲੱਗੂਗਾ। ਤਾਂ ਉਹ ਖਾਲੀ ਨਹੀਂ ਰੱਖਦੇ, ਉਹ ਲੋੜਵੰਦਾਂ ਨੂੰ ਜਾਂ ਤਾਂ ਕਿਰਾਏ ਤੇ ਦਿੰਦੇ ਨੇ ਜਾਂ ਵੇਚ ਦਿੰਦੇ ਨੇ। ਉਹ ਇਹਦਾ ਇੰਤਜ਼ਾਰ ਨਹੀਂ ਕਰਦੇ ਕਿ ਪ੍ਰਾਈਸ ਅਪ ਜਾਵੇ ਤੇ ਆਮ ਬੰਦਿਆਂ ਦੀ ਪਹੁੰਚ ਤੋਂ ਹੀ ਬਾਹਰ ਹੋ ਜੇ। ਤੁਸੀਂ ਇਹ ਕਰ ਲਓ।